ਵਾਹਿਗੁਰੂ ਸਾਹਿਬ ਜੀਓ। ਸਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ। ਤਿਸੈ ਬੁਝਾਈ ਨਾਨਕਾ, ਜਿਸ ਹੋਵੈ ਸੋ ਪ੍ਰਸੰਨ। ਅਸ਼ਟਪਦੀ। ਅਬਿਨਾਸੀ ਪ੍ਰਭ ਮਨ ਮੈਂ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਤਿਸ ਤੇ ਪਰੈ ਨਾਹੀ ਕਿਛ ਕੋਇ, ਸਰਬ ਨਿਰੰਤਰ ਏਕੋ ਸੋਇ। ਆਪੇ ਬੀਨਾ ਆਪੇ ਦਾਨਾ, ਗਹਿਰ ਗੰਭੀਰ ਗਹੀਰ ਸੁਜਾਨਾ। ਪਾਰਬ੍ਰਹਮ ਪਰਮੇਸ਼ਰ ਗੋਬਿੰਦ, ਕਿਰਪਾ ਨਿਧਾਨ ਦਿਆਲ ਬਖਸ਼ੰਦ। ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਇਹ ਅਨਰਾਉ। ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਇਹ ਅਨਰਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਅੰਦਰ ਜੁੜ ਬੈਠੇ, ਪਹੁੰਚ ਰਹੇ, ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ, ਗੁਰੂ ਸਵਾਰੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ SukhmaniSahib ਦੀ ਲੜੀਵਾਰ ਵਿਚਾਰ ਅਸੀਂ ਪਿਛਲੇ ਲੰਮੇ ਸਮੇਂ ਤੋਂ ਕਰ ਰਹੇ ਹਾਂ। 15 ਅਸ਼ਟਪਦੀਆਂ ਤੱਕ ਦੀ ਜਿਹੜੀ ਵਿਚਾਰ ਹੈ, ਉਹ ਸਾਡੀ ਸੰਪੂਰਨ ਹੋ ਚੁੱਕੀ ਹੈ।
16ਵੀਂ ਜਿਹੜੀ ਅਸ਼ਟਪਦੀ ਹੈ, ਉਸ ਤੋਂ ਗੁਰਮੁਖੋ ਵਿਚਾਰ ਜਿਹੜੀ ਹੈ ਆਪਾਂ ਅੱਜ ਦੀ ਆਰੰਭ ਕਰਨੀ ਹੈ। ਸ਼ਲੋਕ ਔਰ ਪਹਿਲੀ ਪੌੜੀ ਦਾ ਪਾਠ ਸੰਗਤੀ ਰੂਪ ਦੇ ਵਿੱਚ ਆਪਾਂ ਉਚਾਰਨ ਕੀਤਾ ਹੈ। ਇਸ ਪਾਵਨ ਅਸ਼ਟਪਦੀ, ਸੰਪੂਰਨ ਅਸ਼ਟਪਦੀ ਦੇ ਅੰਦਰ ਨਾ ਅੱਠੇ ਦੀਆਂ ਜਿਹੜੀਆਂ ਅੱਠੇ ਪੌੜੀਆਂ ਨੇ, ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਉਸ ਵਾਹਿਗੁਰੂ ਪਰਮੇਸ਼ਰ ਇੱਕ ਪਰਮਾਤਮਾ ਦੇ ਸਰੂਪ ਨੂੰ ਬਿਆਨ ਕੀਤਾ, ਉਹਦੀ ਸਮਰੱਥਾ ਨੂੰ, ਉਸ ਪਰਮਾਤਮਾ ਦੇ ਹੁਕਮ ਨੂੰ ਔਰ ਉਹਦੀ ਬੇਅੰਤਤਾ ਕਿੰਨੀ ਵੱਡੀ ਹੈ, ਇਸ ਗੱਲ ਨੂੰ ਪਾਤਸ਼ਾਹ ਜੀ ਨੇ ਗੁਰਮੁਖੋ ਸੰਪੂਰਨ ਅਸ਼ਟਪਦੀ ਦੇ ਅੰਦਰ ਸਮਝਾਇਆ ਹੈ। ਇਹ ਕਹਿ ਲਓ ਵੀ ਜਿਸ ਪਰਮਾਤਮਾ ਦੀ ਪ੍ਰਾਪਤੀ ਦੇ ਲਈ ਅਸੀਂ ਇਸ ਸੰਸਾਰ ਵਿੱਚ ਆਏ ਹਾਂ, ਜਿਸ ਵਾਹਿਗੁਰੂ ਪਰਮੇਸ਼ਰ ਦੀ ਅਸੀਂ ਅੰਸ਼ ਹਾਂ, ਉਹ ਵਾਹਿਗੁਰੂ ਪਰਮੇਸ਼ਰ ਹੈ ਕੈਸਾ? ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਆਰੰਭਤਾ ਇੱਥੋਂ ਕੀਤੀ ਹੈ ਵੀ ਹੈ ਕੈਸਾ। ਅਕਸਰ ਜਿਸ ਵਾਹਿਗੁਰੂ ਦੀਆਂ ਗੱਲਾਂ ਅਸੀਂ ਕਰਦੇ ਹਾਂ, ਜਿਸ ਪਰਮੇਸ਼ਰ ਦੇ ਸੋਹਲੇ ਅਸੀਂ ਗਾਉਂਦੇ ਹਾਂ, ਉਹਦੀ ਸਿਫਤ ਸਲਾਹ ਅਸੀਂ ਕਰਦੇ ਹਾਂ, ਤੇ ਗੁਰਮੁਖੋ ਉਹ ਵਾਹਿਗੁਰੂ ਦਾ ਸਰੂਪ ਕੈਸਾ ਹੈ? ਕਿਉਂਕਿ ਮਨੁੱਖੀ ਸੁਭਾਅ ਹੈ ਇਹ ਗੁਰਮੁਖੋ, ਜਦੋਂ ਵੀ ਇਹਦੀ ਜ਼ਬਾਨ ਉੱਤੇ ਕੋਈ ਬੋਲ ਆਉਂਦਾ ਹੈ, ਮਨ ਵਿੱਚ ਕੋਈ ਵਿਚਾਰ ਆਉਂਦਾ ਹੈ, ਇਹ ਕੋਈ ਨਾ ਕੋਈ ਤਸਵੀਰ ਇਦਾਂ ਸਿਰਜ ਲੈਂਦਾ ਹੈ। ਆਪਾਂ ਜਿੰਨੇ ਸਾਰੇ ਬੈਠੇ ਹਾਂ, ਅਸੀਂ ਸਾਰੇ ਕਰਦੇ ਹਾਂ। ਜਿਵੇਂ ਸਾਡੀ ਜ਼ਬਾਨ ਦੇ ਵਿੱਚੋਂ ਨਿਕਲਿਆ ਧੰਨ ਗੁਰੂ ਨਾਨਕ ਸਾਹਿਬ, ਅਸੀਂ ਜ਼ਬਾਨ ਤੋਂ ਬੋਲਿਆ। ਆਪਾਂ ਜਿੰਨੇ ਬੈਠੇ ਹਾਂ, ਜਦੋਂ ਅਸੀਂ ਬੋਲਿਆ ਧੰਨ ਗੁਰੂ ਨਾਨਕ ਸਾਹਿਬ, ਸਾਡੇ ਅੱਖਾਂ ਸਾਹਮਣੇ ਇਦਾਂ ਕੀ ਆਇਆ? ਤਸਵੀਰ ਵਾਲਾ ਬਾਬਾ। ਕੁਦਰਤੀ ਆਉਂਦਾ, ਕਿਉਂਕਿ ਛੋਟੇ ਹੁੰਦੇ ਅਸੀਂ ਦੇਖਦੇ ਆਏ ਹਾਂ। ਜਦੋਂ ਅਸੀਂ ਕਹਿੰਦੇ ਆ ਧੰਨ ਗੁਰੂ ਅਰਜਨ ਸਾਹਿਬ, ਸਾਡੀ ਰਸਨਾ ਤਸਵੀਰ ਸਾਡੇ ਫਿਰ ਉਹੀ ਬਣ ਜਾਂਦੀ ਹੈ। ਤੋ ਸਾਡਾ ਸੁਭਾਅ ਹੈ, ਅਸੀਂ ਹਰ ਇੱਕ ਚੀਜ਼ ਦੀ ਤਸਵੀਰ ਆਪਣੇ ਦਿਮਾਗ ਵਿੱਚ ਫਿੱਟ ਕਰਦੇ ਹਾਂ।
ਪਰ ਜਦੋਂ ਅਸੀਂ ਕਹਿੰਦੇ ਇੱਕ ਓੰਕਾਰ, ਉਦੋਂ ਕੀ ਬਣਦਾ ਹੈ? ਕੁਛ ਨਹੀਂ ਬਣਦਾ ਉਦੋਂ। ਉਦੋਂ ਸਿਰਫ ਇੱਕ ਓੰਕਾਰ ਹੀ ਅੱਖਾਂ ਸਾਹਮਣੇ ਆਉਂਦਾ ਹੈ। ਕਿਉਂ? ਕਿਉਂਕਿ ਇੱਕ ਓੰਕਾਰ ਦੀ ਕੋਈ ਤਸਵੀਰ ਨਹੀਂ ਹੈ। ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਸਾਨੂੰ ਇੱਕ ਓੰਕਾਰ ਦੇ ਨਾਲ ਹੀ ਜੋੜਿਆ, ਕਿਉਂਕਿ ਜਿਹਦੀ ਤਸਵੀਰ ਬਣੇਗੀ ਨਾ, ਉਹਦੀ ਤਸਵੀਰ ਮਿਟੇਗੀ ਵੀ। ਜੋ ਬਣੇਗਾ ਉਹ ਮਿਟੇਗਾ। ਇਹ ਗੱਲ ਪਾਤਸ਼ਾਹ ਨੇ ਕਿ ਜਨਮੰ ਤਾਂ ਮਰਣੰ, ਜੰਮੇਗਾ ਉਹ ਮਰੇਗਾ। ਇਸ ਕਰਕੇ ਜੇ ਮਰਨ ਤੋਂ ਮੁਕਤ ਹੋਣਾ ਹੈ ਤੇ ਪਾਤਸ਼ਾਹ ਕਹਿੰਦੇ ਫਿਰ ਜਨਮ ਤੋਂ ਮੁਕਤ ਹੋਣਾ ਪਏਗਾ, ਕਿਉਂਕਿ ਜਿਸ ਦਿਨ ਤੋਂ ਜਨਮ ਹੋਇਆ ਉਸ ਦਿਨ ਤੋਂ ਗੁਰਮੁਖੋ ਮੌਤ ਆਰੰਭ ਹੋ ਗਈ। ਨੁਕਤਾ ਬੜੇ ਧਿਆਨ ਨਾਲ ਸਮਝੋ। ਜਿਸ ਦਿਨ ਤੋਂ ਮਨੁੱਖ ਦਾ ਜਨਮ ਹੁੰਦਾ ਹੈ ਨਾ, ਮੌਤ ਵੱਲ ਸਫ਼ਰ ਉਸੇ ਦਿਨ ਤੋਂ ਹੀ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਸਵਾਸ ਘਟਣੇ ਸ਼ੁਰੂ ਹੋ ਜਾਂਦੇ ਆ ਨਾ। ਸਾਹ ਲੈਣੇ ਸ਼ੁਰੂ ਕੀਤੇ ਤੇ ਸਾਹ ਘਟਣੇ ਸ਼ੁਰੂ ਹੋ ਗਏ। ਇੱਕ ਇੱਕ ਕਦਮ, ਇੱਕ ਇੱਕ ਦਿਨ ਅਸੀਂ ਹੌਲੀ ਹੌਲੀ ਮੌਤ ਵਾਲੇ ਪਾਸੇ ਨੂੰ ਜਾ ਰਹੇ ਹੁੰਨੇ ਆ। ਜਿਸ ਦਿਨ ਸਵਾਸ ਨਿਕਲਦੇ ਆ ਉਸ ਦਿਨ ਤੇ ਪਹੁੰਚ ਜਾਂਦੇ ਆ ਉੱਥੇ। ਜਿਸ ਦਿਨ ਸਵਾਸ ਨਿਕਲਦੇ ਆ ਨਾ, ਇਹਦਾ ਅਰਥ ਇਹ ਆ ਵੀ ਪਹੁੰਚ ਗਏ ਹੁਣ ਉੱਥੇ, ਪਰ ਸ਼ੁਰੂਆਤ ਜਨਮ ਤੋਂ ਹੋ ਗਈ ਸੀ। ਤੋ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਘਰ ਨੇ ਇਹ ਮਨੁੱਖ ਨੂੰ, ਸਾਨੂੰ ਸਭ ਨੂੰ ਸਮਝਾਇਆ ਕਿ ਭਾਈ ਜੋ ਆਪ ਹੀ ਜਨਮ ਤੇ ਮਰਨ ਵਿੱਚ ਹੈ, ਉਹ ਮਨੁੱਖ ਨੂੰ ਜਨਮ ਮਰਨ ਤੋਂ ਮੁਕਤੀ ਕਿਵੇਂ ਦੇਵੇਗਾ? ਇਸ ਕਰਕੇ ਹੀ ਗੁਰੂ ਨਾਨਕ ਸਾਹਿਬ ਨੇ ਵੀ ਸੰਸਾਰ ਉੱਪਰ ਕਿਰਪਾ ਕੀਤੀ, ਆਪਣੇ ਨਾਲ ਨਹੀਂ ਜੋੜਿਆ, ਨਾਨਕ ਦੇ ਨਾਲ ਤੇ ਨਹੀਂ ਜੋੜਿਆ ਗੁਰੂ ਨਾਨਕ ਸਾਹਿਬ ਨੇ। ਕਿਉਂ? ਨਾਨਕ ਇੱਕ ਸਰੀਰ ਧਾਰਨ ਕਰਕੇ ਆਇਆ, ਇੱਕ ਮਾਂ ਦੇ ਪੇਟੋਂ ਜਨਮ ਹੋਇਆ। ਜੇ ਮਾਂ ਦੇ ਪੇਟੋਂ ਜਨਮ ਹੈ ਤੇ ਫਿਰ ਮਰਨ ਵੀ ਹੋਏਗਾ। ਔਰ ਅਸੀਂ ਇਹ ਸਾਰੇ ਕਹਿੰਦੇ ਆ ਵੀ ਗੁਰੂ ਨਾਨਕ ਸਾਹਿਬ ਦਾ ਜਨਮ ਸੀ ਜਿਹੜਾ ਉਹ ਨਨਕਾਣਾ ਸਾਹਿਬ ਹੋਇਆ, ਜੋਤੀ ਜੋਤ ਕਰਤਾਰਪੁਰ ਸਾਹਿਬ ਸਮਾਈ। ਇੱਦਾਂ ਇਸ ਕਰਕੇ ਹੀ ਗੁਰੂ ਪਾਤਸ਼ਾਹ ਨੇ ਕਿਹਾ ਸ਼ਬਦ ਨਾਲ ਜੁੜੋ। ਸ਼ਬਦ ਨਾਲ ਕਿਉਂ ਜੋੜਿਆ ਸੀ? ਕਿਉਂਕਿ ਸ਼ਬਦ ਦਾ ਕਦੇ ਨਾਸ਼ ਤਾਂ ਨਹੀਂ ਹੈ।
ਸ਼ਬਦ ਦਾ ਕੋਈ ਆਕਾਰ ਨਹੀਂ ਹੈ। ਦੇਖੋ, ਆਪਾਂ ਕਹਿੰਦੇ ਵੀ ਇਦਾਂ ਅੱਖਰਾਂ ਰਾਹੀਂ ਸ਼ਬਦ ਪ੍ਰਗਟ ਹੋ ਰਿਹਾ ਹੈ, ਅੱਖਰਾਂ ਦੇ ਰਾਹੀਂ ਸ਼ਬਦ ਪ੍ਰਗਟ ਹੋ ਰਿਹਾ। ਨਹੀਂ, ਕੋਈ ਆਕਾਰ ਥੋੜਾ ਕਿਤੇ ਸ਼ਬਦ ਦਾ, ਅੱਖਰਾਂ ਰਾਹੀਂ ਤੇ ਪ੍ਰਗਟ ਹੈ। ਅੱਖਰੀ ਨਾਮ, ਅੱਖਰੀ ਸਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਪਰ ਨਾਲ ਕਿਹਾ ਜਿਨ ਇਹ ਲਿਖੇ ਤਿਸ ਸਿਰ ਨਾਹੀ, ਨਾਲੇ ਵੀ ਕਿਹਾ। ਇਸ ਕਰਕੇ ਅੱਜ ਦਾ ਜੋ ਇਹ ਪਾਵਨ ਅਸ਼ਟਪਦੀ ਹੈ ਸਾਡੀ, ਇਹ ਸਾਨੂੰ ਇਹੀ ਸਮਝਾਇਆ ਵਾਹਿਗੁਰੂ ਪਰਮੇਸ਼ਰ ਦਾ ਅਸਲ ਸਰੂਪ ਕੀ ਹੈ, ਉਹ ਕਿੱਦਾਂ ਦਾ ਹੈ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਹਿ ਗੁਣ ਤੇ ਪ੍ਰਭ ਭਿੰਨ। ਭਿੰਨ ਦਾ ਅਰਥ ਵੱਖਰਾ, ਅਲੱਗਾ ਹੈ, ਇਹਨਾਂ ਚੀਜ਼ਾਂ ਤੋਂ ਵੱਖਰਾ ਹੈ ਉਹ। ਕਿਹੜੀਆਂ ਚੀਜ਼ਾਂ ਤੋਂ? ਰੂਪ ਤੋਂ, ਰੇਖ ਤੋਂ, ਰੰਗ ਤੋਂ, ਤ੍ਰਿਹ ਗੁਣਾਂ ਤੋਂ। ਇਹਨਾਂ ਸਾਰੀਆਂ ਚੀਜ਼ਾਂ ਤੋਂ ਪ੍ਰਭ ਭਿੰਨ, ਪ੍ਰਭੂ ਜੀ ਭਿੰਨ ਹਨ, ਵੱਖਰੇ ਹਨ, ਇਹਨਾਂ ਚੀਜ਼ਾਂ ਤੋਂ ਰਹਿਤ ਹਨ। ਉਸ ਪਰਮਾਤਮਾ ਦਾ ਕੋਈ ਰੂਪ ਨਹੀਂ ਹੈ। ਹਿੰਦੁਸਤਾਨ ਦੀ ਧਰਤੀ ਦੇ ਉੱਤੇ ਸਮੇਂ-ਸਮੇਂ ਤੇ ਅਵਤਾਰੀ ਪੁਰਸ਼ਾਂ ਨੂੰ ਗੁਰਮੁਖੋ ਰੱਬ ਕਰਕੇ ਪੂਜਿਆ ਗਿਆ। ਇੱਦਾਂ ਹੁੰਦਾ ਆਇਆ ਨਾ, ਜਿਵੇਂ ਸ਼੍ਰੀ ਕ੍ਰਿਸ਼ਨ ਨੂੰ ਕਿਹਾ ਜਾਂਦਾ ਵੀ ਸਾਂਵਲੇ ਰੰਗ ਦੇ ਸਨ, ਕਿਹਾ ਹੀ ਜਾਂਦਾ ਇੱਦਾਂ। ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਦਾ ਕੋਈ ਰੂਪ ਨਹੀਂ ਹੈ, ਕੋਈ ਰੰਗ ਨਹੀਂ ਹੈ। ਰੂਪ ਦਾ ਅਰਥ ਉਹਦਾ ਸਰੀਰ ਨਹੀਂ ਹੈ ਕੋਈ। ਰੇਖ, ਰੇਖ ਦਾ ਅਰਥ ਹੁੰਦਾ ਨੈਣ ਨਕਸ਼, ਉਹਦੇ ਕੋਈ ਨੈਣ ਨਕਸ਼ ਨਹੀਂ ਹਨ। ਜਿਵੇਂ ਕਿਹਾ ਜਾਂਦਾ ਜੀ ਇੱਦਾਂ ਦੇ ਨੈਣ ਨਕਸ਼ ਸੀ ਰਾਮ ਜੀ ਦੇ, ਕ੍ਰਿਸ਼ਨ ਜੀ ਦੇ ਇੱਦਾਂ ਸੀ। ਤੁਸੀਂ ਗੁਰਪ੍ਰਤਾਪ ਸੂਰਜ ਗ੍ਰੰਥ ਪੜ੍ਹੋ, ਗੁਰੂ ਸਾਹਿਬਾਨਾਂ ਦੇ ਵੀ ਰੂਪ ਰੇਖਾਂ ਦੀ, ਨੈਣ ਨਕਸ਼ਾਂ ਦੀ ਗੱਲ ਕੀਤੀ ਗਈ ਹੈ। ਪਰ ਗੁਰੂ ਪਾਤਸ਼ਾਹ ਕਹਿੰਦੇ ਰੂਪ ਨਾ ਰੇਖ ਨਾ ਰੰਗ ਕਿਛ, ਇੱਦਾਂ ਨਹੀਂ ਕਹਿ ਸਕਦੇ ਵੀ ਪਰਮਾਤਮਾ ਦਾ ਰੰਗ ਕਿੱਦਾਂ ਦਾ ਹੈ, ਹੈ ਹੀ ਨਹੀਂ ਹੈ। ਉਹ ਪਰਮਾਤਮਾ ਦੇ ਰੇਖ ਕਿੱਦਾਂ ਦੇ ਨੇ, ਨੈਣ ਨਕਸ਼ ਕਿੱਦਾਂ ਦੇ ਨੇ, ਨਹੀਂ, ਹੈ ਹੀ ਨਹੀਂ ਹੈ। ਤ੍ਰੇਹ ਗੁਣ ਤੇ ਰਜੋ ਤਮੋ ਸਤੋ, ਜਿੰਨੇ ਵੀ ਅਵਤਾਰੀ ਪੁਰਸ਼ ਨੇ ਜਾਂ ਰੱਬ ਦਾ ਰੂਪ ਮੰਨੇ ਜਾਂਦੇ ਨੇ, ਸਭ ਤਿੰਨਾਂ ਗੁਣਾਂ ਦੇ ਵਿੱਚ ਨੇ। ਪ੍ਰਭੂ ਪਰਮੇਸ਼ਰ ਇਹਨਾਂ ਸਭ ਤੋਂ ਰਹਿਤ ਹੈ। ਤਿਸੈ ਬੁਝਾਏ ਨਾਨਕਾ। ਇੱਕ ਨਾ ਗੁਰਮੁਖੋ ਬਚਨ ਆਉਂਦਾ ਭਗਤ ਕਬੀਰ ਸਾਹਿਬ ਦਾ, ਥੋੜਾ ਵਿਚਾਰ ਲਈਏ।
ਭਗਤ ਕਬੀਰ ਸਾਹਿਬ ਮਥੁਰਾ ਦੀ ਧਰਤੀ ਦੇ ਉੱਤੇ ਜਾਂਦੇ ਨੇ ਇਦਾਂ ਚਲਦਿਆਂ ਚਲਦਿਆਂ। ਹੁਣ ਮਥੁਰਾ ਸ਼੍ਰੀ ਕ੍ਰਿਸ਼ਨ ਜੀ ਦਾ ਨਗਰ ਹੈ, ਉਹਨਾਂ ਦੀ ਨਗਰੀ ਮੰਨੀ ਜਾਂਦੀ ਹੈ। ਸ਼੍ਰੀ ਕ੍ਰਿਸ਼ਨ ਜੀ ਦੇ ਇਦਾਂ ਮੰਦਰਾਂ ਨੂੰ ਦੇਖਦੇ ਨੇ, ਉੱਥੋਂ ਦੇ ਪੰਡਤ ਇਦਾਂ ਵਡਿਆਈ ਕਰਦੇ ਨੇ, ਵੱਖ-ਵੱਖ ਰੂਪਾਂ ਨਾਲ ਸੰਬੋਧਨ ਕਰਦੇ ਨੇ ਉਹਨਾਂ ਨੂੰ। ਦੇਖੋ ਜੀ, ਇਹ ਸ਼ਾਮ ਜੀ ਨੇ, ਇਹ ਕਨ੍ਹਈਆ ਜੀ ਨੇ, ਇਹ ਗੋਪਾਲ ਨੇ, ਇਦਾਂ ਬੜੇ ਨਾਮ ਨੇ ਕ੍ਰਿਸ਼ਨ ਜੀ ਦੇ। ਕਬੀਰ ਸਾਹਿਬ ਕਹਿੰਦੇ ਠੀਕ ਹੈ, ਪਰ ਮੈਂ ਨਹੀਂ ਇਹਨਾਂ ਨੂੰ ਮੰਨਦਾ। ਪੁੱਛਿਆ ਜੀ ਕਿਉਂ ਨਹੀਂ ਮੰਨਦੇ? ਇਹ ਤਾਂ ਜਗਤ ਨੂੰ ਪੈਦਾ ਕਰਨ ਵਾਲੇ ਨੇ, ਸਭ ਕੁਝ ਤੇ ਇਹਨਾਂ ਦੇ ਵਿੱਚੋਂ ਹੀ ਪੈਦਾ ਹੋਇਆ। ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ ਤੁਸੀਂ ਦੱਸੋ ਵੀ ਕ੍ਰਿਸ਼ਨ ਜੀ ਨੇ ਜਿਹੜੇ ਉਹਨਾਂ ਦੇ ਪਿਤਾ ਜੀ ਕੌਣ ਨੇ? ਕਹਿਣ ਲੱਗੇ ਜੀ ਵਾਸੂਦੇਵ। ਉਹ ਕਿਹਦੇ ਘਰੇ ਪਲ ਕੇ ਵੱਡੇ ਹੋਏ ਨੇ? ਕਹਿਣ ਲੱਗੇ ਜੀ ਨੰਦ ਜੀ ਦੇ। ਇਦਾਂ ਹੀ ਆ ਨਾ, ਉਹਨਾਂ ਦੀ ਜਿਹੜੀ ਪਾਲਣਾ ਹੋਈ ਉਹ ਨੰਦ ਜੀ ਨੇ ਕੀਤੀ ਸੀ। ਕਹਿਣ ਲੱਗੇ ਤੁਸੀਂ ਫਿਰ ਇਹ ਵੀ ਕਹਿੰਦੇ ਹੋ ਨਾ ਵੀ ਨੰਦ ਜੀ ਨੇ ਕਈ ਜਨਮ ਭਗਤੀ ਕੀਤੀ, ਬਚਨ ਆਉਂਦਾ ਹੈ ਬਾਣੀ ਅੰਦਰ, ਨੰਦ ਜੀ ਨੇ ਕਈ ਕਈ ਜਨਮ ਭਗਤੀ ਕੀਤੀ, ਉਹਨਾਂ ਭਗਤੀ ਕਰ ਕਰਕੇ ਥੱਕ ਗਏ, ਉਹਨਾਂ ਪਰਮੇਸ਼ਰ ਅੱਗੇ ਆਰਾਧਨਾ ਕੀਤੀ। ਫਿਰ ਕਹਿਣ ਲੱਗੇ ਉਹਨਾਂ ਦੀ ਆਰਾਧਨਾ ਨੂੰ ਸੁਣ ਕੇ ਸ਼੍ਰੀ ਕ੍ਰਿਸ਼ਨ ਜੀ ਦੇ ਰੂਪ ਦੇ ਵਿੱਚ ਪਰਮਾਤਮਾ ਉਹਨਾਂ ਦੇ ਘਰ ਵਿੱਚ ਆਏ। ਇਹ ਕਹਾਣੀਆਂ ਅਸੀਂ ਵੀ ਇਦਾਂ ਬਣਾਈਆਂ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲ। ਪਰ ਕਬੀਰ ਸਾਹਿਬ ਕਹਿੰਦੇ ਲੱਖ 84 ਜੀ ਜੋਨ ਮੈਂ ਭਰਮਤ ਨੰਦ ਬਹੁ ਥਾਕੋ ਰੇ। ਕਹਿਣ ਲੱਗੇ ਇਹਦਾ ਤੁਸੀਂ ਕਹਿੰਦੇ ਹੋ ਸਾਰੀਆਂ ਗੱਲਾਂ ਵੀ ਲੱਖ 84 ਜੋਨਾਂ ਵਿੱਚ ਇਦਾਂ ਨੰਦ ਨੇ ਭਟਕਦਿਆਂ ਭਟਕਦਿਆਂ ਇਦਾਂ ਥੱਕ ਗਏ ਤੇ ਉਸ ਤੋਂ ਬਾਅਦ ਭਗਤ ਹੇਤ ਅਵਤਾਰ ਲਿਓ ਹੈ ਭਗਤ ਜਨਾ ਬਪਰਾ ਕੋਰੇ। ਕਹਿਣ ਲੱਗੇ ਉਹਨਾਂ ਦੀ ਭਗਤੀ ਤੋਂ ਪ੍ਰਸੰਨ ਹੋ ਕੇ ਪਰਮਾਤਮਾ ਨੇ ਉਹਨਾਂ ਦੇ ਘਰ ਜਨਮ ਲਿਆ। ਕਿਹਾ ਜਾਂਦਾ ਇਦਾਂ, ਕਬੀਰ ਸਾਹਿਬ ਨੇ ਉਹੀ ਕਿਹਾ। ਪਰ ਕਹਿਣ ਲੱਗੇ ਮੈਨੂੰ ਇਹ ਦੱਸੋ, ਤੁਮ ਜੋ ਕਹਿਤ ਹੋ ਨੰਦ ਸੁਨੰਦਨ, ਤੁਸੀਂ ਇਹ ਕਹਿੰਦੇ ਹੋ ਵੀ ਕ੍ਰਿਸ਼ਨ ਜੀ ਨੰਦ ਦੇ ਪੁੱਤਰ ਨੇ। ਤੁਮ ਜੋ, ਇਹ ਨਹੀਂ ਕਿਹਾ ਵੀ ਸੱਚ ਹੈ, ਇਹ ਕਿਹਾ ਤੁਸੀਂ ਕਹਿੰਦੇ ਹੋ ਇਹ ਗੱਲ। ਤੁਮ ਜੋ ਕਹਿਤ ਹੋ ਨੰਦ ਸੋ ਨੰਦਨ, ਨੰਦ ਸੋ ਨੰਦਨ ਕਾ ਕੋਰੇ। ਪਰ ਇਹ ਦੱਸੋ ਵੀ ਕ੍ਰਿਸ਼ਨ ਤਾਂ ਨੰਦ ਦਾ ਪੁੱਤਰ ਹੈ, ਨੰਦ ਕਿਹਦਾ ਪੁੱਤਰ ਹੈ ਇਹ ਦੱਸੋ। ਉਹ ਕਹਿਣ ਲੱਗੇ ਉਹਦਾ ਦੱਸਿਆ ਨਾਮ, ਉਹਦਾ ਕਿਹਦਾ ਪੁੱਤਰ ਹੈ? ਕਹਿਣ ਲੱਗੇ ਅਖੀਰ ਤੇ ਜਾ ਕੇ ਤਾਂ ਇਹ ਕਹਿਣਾ ਪਏਗਾ ਨਾ ਵੀ ਉਹ ਪਰਮਾਤਮਾ ਹੈ, ਉਸ ਤੋਂ ਉੱਪਰ ਕੁਛ ਨਹੀਂ ਹੈ। ਗੱਲ ਅਖੀਰ ਤਾਂ ਉੱਥੇ ਪਹੁੰਚੇਗੀ ਨਾ। ਤੁਮ ਜੋ ਕਹਿਤ ਹੋ ਨੰਦ ਸੁਨੰਦਨ, ਨੰਦ ਸੁਨੰਦਨ ਕਾ ਕੋਰੇ, ਧਰਨ ਆਕਾਸ਼ ਦਸੋ ਦਿਸ਼ ਨਾਹੀ, ਤਬ ਇਹ ਨੰਦ ਕਹਾਂ ਥੋਰੇ।
ਜਦੋਂ ਧਰਤੀ ਵੀ ਨਹੀਂ ਸੀ, ਆਕਾਸ਼ ਵੀ ਨਹੀਂ ਸੀ, ਚੰਦਰਮਾ ਵੀ ਨਹੀਂ ਸੀ, ਸੂਰਜ ਵੀ ਨਹੀਂ ਸੀ, ਕੁਛ ਵੀ ਨਹੀਂ ਸੀ, ਅਰਥ ਭਾਵ ਕਿ ਨੰਦ ਵੀ ਨਹੀਂ ਸੀ। ਜੇ ਨੰਦ ਨਹੀਂ ਸੀ, ਉਹਦਾ ਪੁੱਤਰ ਕ੍ਰਿਸ਼ਨ ਵੀ ਨਹੀਂ ਸੀ। ਉਦੋਂ ਤਾਂ ਕੁਛ ਵੀ ਨਹੀਂ ਸੀ। ਪਰ ਕਬੀਰ ਸਾਹਿਬ ਕਹਿੰਦੇ ਇੱਕ ਸੀ ਉਦੋਂ ਵੀ। ਜਦੋਂ ਧਰਤੀ, ਆਕਾਸ਼, ਚੰਦਰਮਾ, ਤਾਰੇ, ਸੂਰਜ ਕੁਛ ਵੀ ਨਹੀਂ ਸੀ, ਨੰਦ ਵੀ ਨਹੀਂ ਸੀ, ਉਹਦਾ ਪੁੱਤਰ ਕ੍ਰਿਸ਼ਨ ਵੀ ਨਹੀਂ ਸੀ, ਉਦੋਂ ਇੱਕ ਪਰਮਾਤਮਾ ਉਦੋਂ ਵੀ ਸੀ। ਸਭ ਤੋਂ ਪਹਿਲਾਂ ਤੇ ਕੇਵਲ ਉਹ ਇੱਕ ਵਾਹਿਗੁਰੂ ਪਰਮੇਸ਼ਰ ਹੀ ਹੈ। ਧਰਨ ਆਕਾਸ਼ ਤਹੁ ਦਿਸ ਨਾਹੀ, ਤਬ ਉਹ ਨੰਦ ਕਹਾਂ ਥੋਰੇ, ਸੰਕਟ ਨਹੀਂ ਪਰੈ। ਅਸੀਂ ਪੜ੍ਹਦੇ ਹਾਂ ਸ਼੍ਰੀ ਕ੍ਰਿਸ਼ਨ ਤੇ ਸੰਕਟ ਬੜੇ ਪੈ ਗਏ ਇੱਦਾਂ, ਪਰ ਪਰਮਾਤਮਾ ਦੇ ਉੱਤੇ ਕੋਈ ਸੰਕਟ ਨਹੀਂ ਪੈਂਦਾ, ਕੋਈ ਮੁਸੀਬਤ ਨਹੀਂ ਪੈਂਦੀ ਹੈ। ਸੰਕਟ ਨਹੀਂ ਪਰੈ, ਜੋਨ ਨਹੀਂ ਆਵੈ, ਉਹ ਜਨਮ ਮਰਨ ਦੇ ਵਿੱਚ ਨਹੀਂ ਹੈ। ਨਾਮ ਨਿਰੰਜਨ ਜਾ ਕੋ ਰੇ, ਉਹਦਾ ਨਾਮ ਵੀ ਨਿਰੰਜਨ ਹੈ, ਉਹ ਕਾਲਖ ਤੋਂ ਰਹਿਤ ਹੈ, ਮਾਇਆ ਤੋਂ ਰਹਿਤ ਹੈ। ਕਬੀਰ ਕੋ ਸੁਆਮੀ ਐਸੋ ਠਾਕਰ, ਜਾ ਕੋ ਮਾਈ ਨਾ ਬਾਪੋ ਰੇ। ਕਬੀਰ ਸਾਹਿਬ ਕਹਿੰਦੇ ਠੀਕ ਹੈ, ਤੁਸੀਂ ਮੰਨਣਾ ਭਾਈ ਤੁਹਾਡਾ ਭਰੋਸਾ ਹੈ, ਪਰ ਮੇਰਾ ਸੁਆਮੀ ਤੇ ਉਹ ਹੈ ਜਿਹੜਾ ਸਾਰਿਆਂ ਦਾ ਮਾਂ ਪਿਓ ਹੈ, ਪਰ ਉਹਦਾ ਕੋਈ ਮਾਂ ਪਿਓ ਨਹੀਂ ਹੈ। ਮੈਂ ਤੇ ਉਸ ਨੂੰ ਪਰਮੇਸ਼ਰ ਮੰਨਦਾ ਹਾਂ। ਜਾ ਕੋ ਮਾਈ ਨਾ ਬਾਪੋ ਰੇ, ਜਿਹਦਾ ਕੋਈ ਮਾਂ ਪਿਓ ਨਹੀਂ ਹੈ, ਉਹ ਤਾਂ ਆਪਣੇ ਆਪ ਤੋਂ ਹੀ ਪੈਦਾ ਹੋਇਆ। ਜਿਹਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਸਵੈਭੰ, ਆਪਣੇ ਆਪ ਤੋਂ ਬਣਿਆ ਹੋਇਆ, ਉਹਨੂੰ ਬਣਾਉਣ ਵਾਲਾ ਕੋਈ ਨਹੀਂ ਹੈ। ਇੱਕ ਸਮਾਂ ਆਇਆ ਗੁਰਮੁਖੋ, ਸ਼੍ਰੀ ਕ੍ਰਿਸ਼ਨ ਰਾਮਚੰਦਰ ਜੀ ਨੂੰ ਵੀ ਇੱਥੇ ਰੱਬ ਕਰਕੇ ਮੰਨਿਆ ਗਿਆ। ਠੀਕ ਹੈ, ਮੰਨਣ ਨੂੰ ਤੇ ਕੋਈ ਕੁਛ ਵੀ ਮੰਨ ਸਕਦਾ ਹੈ, ਪਰ ਜਦੋਂ ਅਸੀਂ ਬਾਣੀ ਦੇ ਬਚਨ ਪੜ੍ਹਦੇ ਹਾਂ, ਕਬੀਰ ਰਾਮ ਕਹਿਨ ਮੈਂ ਭੇਦ ਹੈ, ਜਾਮੈ ਏਕ ਵਿਚਾਰ। ਸੋਈ ਰਾਮ ਸਭੈ ਕਹੈ, ਸੋਈ ਕੌਤਕਹਾਰ। ਇੱਕ ਉਹ ਹੈ ਜਿਹਦੇ ਕੌਤਕ ਕੀਤੇ ਜਾਂਦੇ ਨੇ, ਜਿਹਦੀ ਲੀਲਾ ਕੀਤੀ ਜਾਂਦੀ ਹੈ, ਜਿਹਦੀਆਂ ਨਕਲਾਂ ਉਤਾਰੀਆਂ ਜਾਂਦੀਆਂ ਨੇ। ਹੁੰਦੀ ਨਾ ਰਾਮਲੀਲਾ, ਉਹਦਾ ਕੌਤਕ ਕੀਤਾ ਜਾਂਦਾ ਹੈ, ਰੂਪ ਧਾਰਨ ਕੀਤਾ ਜਾਂਦਾ ਵੀ ਇਹ ਰਾਮ ਜੀ ਨੇ, ਇਹ ਸੀਤਾ ਹੈ, ਇਹ ਲਕਸ਼ਮਣ ਹੈ। ਕਹਿਣ ਲੱਗੇ ਇੱਕ ਪਰਮਾਤਮਾ ਉਹ ਹੈ ਜਿਹਨੂੰ ਸਾਰੇ ਕਹਿੰਦੇ ਨੇ, ਪਰ ਉਹ ਰਮਿਆ ਹੋਇਆ ਹੈ, ਉਹਦਾ ਕੋਈ ਰੂਪ ਰੰਗ ਨਹੀਂ ਹੈ। ਇਸ ਕਰਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਵੀ ਇਹੀ ਕਿਹਾ। ਪਾਤਸ਼ਾਹ ਕਹਿੰਦੇ ਰੂਪ ਨ ਰੇਖ ਨ ਰੰਗ ਕਿਛ, ਤਹਿ ਗੁਣ ਤ੍ਰਿਹ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ। ਬੁਝਾਏ ਦਾ ਅਰਥ ਹੈ ਸੋਝੀ ਦੇਣਾ, ਅਕਲ ਦੇਣਾ, ਗਿਆਨ ਦੇਣਾ। ਪਰ ਹੇ ਨਾਨਕ ਜੀ, ਪਰਮਾਤਮਾ ਸੋਝੀ ਉਹਨਾਂ ਨੂੰ ਦਿੰਦਾ ਹੈ, ਇਹ ਅਕਲ ਉਹਨਾਂ ਨੂੰ ਦਿੰਦਾ ਹੈ, ਇਹ ਸਮਝ ਉਹਨਾਂ ਨੂੰ ਦਿੰਦਾ ਹੈ, ਜਿਸ ਹੋਵੈ ਸੋ ਪ੍ਰਸੰਨ, ਜਿਨ੍ਹਾਂ ਉੱਪਰ ਪਰਮਾਤਮਾ ਪ੍ਰਸੰਨ ਹੋ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ।
ਤੇ ਜੇ ਗੁਰਮੁਖੋ ਸਾਨੂੰ ਇਹ ਸੋਝੀ ਮਿਲ ਰਹੀ ਹੈ, ਜੇ ਸਾਨੂੰ ਇਹ ਅਕਲ ਮਿਲ ਰਹੀ ਹੈ, ਜੇ ਸਾਨੂੰ ਪਰਮਾਤਮਾ ਬੁਝਾ ਰਿਹਾ ਹੈ, ਇਹਦਾ ਅਰਥ ਵਾਹਿਗੁਰੂ ਸਾਡੇ ਤੇ ਪ੍ਰਸੰਨ ਹੈ, ਤਾਂ ਇਹ ਸੋਝੀ ਮਿਲ ਰਹੀ ਹੈ ਨਾ। ਕਿਉਂਕਿ ਇਹ ਪਾਤਸ਼ਾਹ ਕਹਿੰਦੇ ਇਹਨਾਂ ਗੱਲਾਂ ਦੀ ਸੋਝੀ ਕਿਹਨਾਂ ਨੂੰ ਦਿੰਦਾ ਵਾਹਿਗੁਰੂ? ਜਿਨ੍ਹਾਂ ਉੱਤੇ ਉਹ ਪ੍ਰਸੰਨ ਹੁੰਦਾ ਹੈ। ਸਾਡੇ ਤੇ ਪ੍ਰਸੰਨ ਹੈ ਤੇ ਸੋਝੀ ਸਾਨੂੰ ਤਾਂ ਮਿਲ ਰਹੀ ਹੈ, ਨਹੀਂ ਤੇ ਚੇਤਾ ਕਰੋ ਇੱਥੇ ਬੰਦਾ ਪੱਥਰ ਪੂਜਦਾ ਹੀ ਜੰਮਦਾ ਤੇ ਪੱਥਰ ਪੂਜਦਾ ਹੀ ਮਰ ਜਾਂਦਾ ਹੈ। ਭਰਮ ਦੇ ਵਿੱਚ ਹੀ ਜੰਮਦਾ ਤੇ ਭਰਮ ਦੇ ਵਿੱਚ ਹੀ ਮਰ ਜਾਂਦਾ ਹੈ। ਬੰਦੇ ਨੂੰ ਰੱਬ ਕਹਿੰਦਿਆਂ ਹੀ ਜੰਮਦਾ ਤੇ ਬੰਦੇ ਨੂੰ ਰੱਬ ਕਹਿੰਦਿਆਂ ਹੀ ਮਰ ਜਾਂਦਾ ਹੈ। ਪਸ਼ੂਆਂ ਦੀ ਪੂਜਾ ਕਰਦਾ ਕਰਦਾ, ਸੱਪਾਂ ਨੂੰ ਦੁੱਧ ਪਿਲਾਉਂਦਾ ਪਿਲਾਉਂਦਾ ਮਰ ਜਾਂਦਾ ਬੰਦਾ। ਜੇ ਸਾਨੂੰ ਇਹ ਸੋਝੀ ਹੈ, ਜੇ ਸਾਨੂੰ ਇਹ ਗੁਰੂ ਨੇ ਗਿਆਨ ਬਖਸ਼ਿਸ਼ ਕੀਤਾ ਵੀ ਉਹ ਪਰਮਾਤਮਾ ਦਾ ਕੋਈ ਰੂਪ ਰੰਗ ਨਹੀਂ ਹੈ, ਉਹ ਵਾਹਿਗੁਰੂ ਸਾਡੇ ਤੇ ਪ੍ਰਸੰਨ ਹੈ। ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਅਬਿਨਾਸ਼ੀ ਪ੍ਰਭ ਮਨ ਮੈਂ ਰਾਖ। ਅਸ਼ਟਪਦੀ ਦੀ ਆਰੰਭਤਾ ਇੱਥੋਂ ਹੁੰਦੀ ਹੈ। ਅਬਿਨਾਸ਼ੀ ਪ੍ਰਭ ਮਨ ਮੈਂ ਰਾਖ। ਹੇ ਭਾਈ, ਉਸ ਨਾ ਨਾਸ਼ ਹੋਣ ਵਾਲੇ ਪਰਮਾਤਮਾ ਨੂੰ ਆਪਣੇ ਮਨ ਵਿੱਚ ਵਸਾ। ਹੁਣ ਦੋ ਗੱਲਾਂ ਪਹਿਲੀ ਪੰਕਤੀ 'ਚ ਸਮਝ ਪੈ ਗਈਆਂ ਕਿ ਇੱਕ ਤੇ ਉਹ ਅਬਿਨਾਸ਼ੀ ਹੈ, ਕਦੇ ਵੀ ਨਾਸ਼ ਹੋਣ ਵਾਲਾ ਨਹੀਂ ਹੈ। ਦੂਸਰੀ ਕੀ ਸਮਝ ਪਈ? ਮਨ ਮੈਂ ਰਾਖ, ਉਹਦਾ ਟਿਕਾਣਾ ਕਿਸੇ ਇਮਾਰਤ ਵਿੱਚ ਨਹੀਂ ਹੁੰਦਾ, ਉਹਦਾ ਟਿਕਾਣਾ ਮਨ ਵਿੱਚ ਹੁੰਦਾ ਹੈ। ਜੇ ਵਸਾਉਣਾ ਤੇ ਉਹਨੂੰ ਮਨ ਵਿੱਚ ਵਸਾ। ਮੈਂ ਗੁਰਮੁਖੋ ਕੱਲ੍ਹ ਵੀ ਇੱਕ ਬੇਨਤੀ ਸੰਗਤਾਂ ਨੂੰ ਕੀਤੀ ਸੀ ਸ਼ਾਮ ਦੇ ਦੀਵਾਨਾਂ ਵਿੱਚ, ਅਜੇ ਤੱਕ 80% ਸਾਡੀ ਕੌਮ ਨੂੰ ਇਹੀ ਨਹੀਂ ਸਮਝ ਆਈ ਮੈਂ ਗੁਰਦੁਆਰੇ ਲੈਣ ਕੀ ਜਾਣਾ ਹੈ। ਮਾਫ ਕਰਨਾ, ਹਾਂ 20% ਨੂੰ ਸੋਝੀ ਆ ਗਈ, ਗੁਰੂ ਨੇ ਕਿਰਪਾ ਕੀਤੀ, ਨਹੀਂ ਤੇ 80% ਅਸੀਂ ਇਹੀ ਕਹਿੰਦੇ ਹਾਂ ਜੀ ਸੇਵਾ ਕਰਨ ਚੱਲੇ ਹਾਂ, ਗੁਰੂ ਦੇ ਦਰਸ਼ਨ ਕਰਨ ਚੱਲੇ ਹਾਂ। ਪੁੱਛ ਕੇ ਦਰਸ਼ਨ ਕਿੱਦਾਂ ਹੁੰਦੇ ਨੇ? ਮੱਥਾ ਟੇਕਿਆ, ਇੱਧਰ ਦੀ ਗੇੜਾ ਕੱਤਿਆ, ਉੱਥੇ ਮੱਥਾ ਟੇਕਿਆ, ਪ੍ਰਸ਼ਾਦ ਲਿਆ, ਕਹਿੰਦੇ ਦਰਸ਼ਨ ਹੋ ਗਏ ਗੁਰੂ ਦੇ। ਇੱਦਾਂ ਦਰਸ਼ਨ ਤੇ ਨਹੀਂ ਹੁੰਦੇ, ਦਰਸ਼ਨ ਦਾ ਤਰੀਕਾ ਤੇ ਹੈ ਹੀ ਨਹੀਂ ਹੈ ਇਹ। ਇਸ ਕਰਕੇ ਕਈ ਕਹਿਣਗੇ ਜੀ ਸਿਮਰਨ ਕਰਨ ਚੱਲੇ ਆ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਸਿਮਰਨ ਕਰਨ ਦੀ ਥਾਂ ਵੀ ਨਹੀਂ ਹੈ। ਸਿਮਰਨ ਕਿਤੇ ਵੀ ਹੋ ਸਕਦਾ ਹੈ, ਇੱਕ ਥਾਂ ਨਹੀਂ, ਕਿਤੇ ਵੀ, ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠ ਕੇ ਅਸੀਂ ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹਾਂ। ਇਹ ਤੇ ਸਿਮਰਨ ਕਿਵੇਂ ਕਰਨਾ ਹੈ ਇਹ ਸਿੱਖਣ ਗੁਰੂ ਕੋਲੋਂ ਆਏ ਹਾਂ।
ਇੱਥੇ ਸਿੱਖਿਆ ਲੈਣ ਆਏ ਆ। ਸੇਵਾ ਦੁਨੀਆ ਵਿੱਚ ਕਰਨੀ ਹੈ, ਵਿੱਚ ਦੁਨੀਆ ਸੇਵ ਕਮਾਈਐ, ਪਰ ਸੇਵਾ ਕਿਵੇਂ ਕਰਨੀ ਹੈ, ਇਹ ਗੁਰੂ ਕੋਲ ਬੈਠਾਂਗਾ ਤੇ ਸੋਝੀ ਮਿਲੇਗੀ। ਇੱਥੇ ਮੈਂ ਸਿੱਖਣ ਵਾਸਤੇ ਆਇਆ। ਪਰ ਅਸੀਂ ਇਸ ਕਰਕੇ ਹੀ ਮੰਦਰ ਤੇ ਗੁਰਦੁਆਰੇ ਵਿੱਚ ਸਭ ਤੋਂ ਵੱਡਾ ਫਰਕ ਇਹ ਹੁੰਦਾ ਹੈ, ਮੰਦਰ ਵਿੱਚ ਮੂਰਤੀ ਸਥਾਪਿਤ ਕੀਤੀ ਜਾਂਦੀ ਹੈ ਕਿਉਂਕਿ ਉਹ ਮੂਰਤੀ ਪੂਜਣ ਦੀ ਥਾਂ ਹੈ। ਗੁਰਦੁਆਰੇ ਮੂਰਤੀ ਸਥਾਪਿਤ ਨਹੀਂ ਕੀਤੀ ਜਾਂਦੀ। ਇੱਥੇ ਗਿਆਨ ਰੂਪ ਗੁਰੂ ਦਾ ਪ੍ਰਕਾਸ਼ ਹੁੰਦਾ ਹੈ ਕਿਉਂਕਿ ਗਿਆਨ ਲੈਣ ਦੀ ਥਾਂ ਹੈ। ਇਹ ਫਰਕ ਹੈ ਸਭ ਤੋਂ ਵੱਡਾ। ਤੋ ਮਾਂ ਪਹਿਲਾ ਵਚਨ ਕਿਹਾ, ਉਹ ਪਰਮਾਤਮਾ ਅਬਿਨਾਸ਼ੀ ਹੈ, ਕਦੇ ਨਾਸ਼ ਨਹੀਂ ਹੁੰਦਾ। ਪ੍ਰਭ ਮਨ ਮੈਂ ਰਾਖ, ਉਸ ਪ੍ਰਭੂ ਨੂੰ ਮਨ ਵਿੱਚ ਰੱਖ। ਕਿਉਂ? ਕਿਉਂਕਿ ਜਦੋਂ ਵੀ ਉਸ ਪਰਮਾਤਮਾ ਦਾ ਟਿਕਾਣਾ ਹੋਵੇਗਾ ਨਾ, ਉਹਦਾ ਟਿਕਾਣਾ ਜਪਣ ਵਾਲਿਆਂ ਦੇ ਮਨ ਵਿੱਚ ਹੀ ਹੋਵੇਗਾ। ਮਾਨੁਖ ਕੀ ਤੂੰ ਪ੍ਰੀਤ ਤਿਆਗ। ਵੈਸੇ ਇਹਦੇ ਸਿੱਧੇ ਅਰਥ ਪ੍ਰੋਫੈਸਰ ਸਾਹਿਬ ਸਿੰਘ ਨੇ ਕੀਤੇ ਨੇ ਕਿ ਬੰਦਿਆਂ ਦਾ ਮੋਹ ਛੱਡ ਦੇ, ਇੱਦਾਂ ਸਭ ਸਿੱਧੇ ਜਿਹੇ ਅਰਥ ਕਰ ਦਿੱਤੇ। ਪਰ ਗੁਰਮੁਖੋ, ਜੇਕਰ ਆਪਾਂ ਸੰਪੂਰਨ ਇਸ ਭਾਵ ਨੂੰ ਦੇਖੀਏ ਵੀ ਪ੍ਰਕਰਨ ਕੀ ਚੱਲਦਾ ਪਿਆ, ਤੇ ਇੱਥੇ ਇਹਦੇ ਅਰਥ ਬਣਦੇ ਨੇ ਜੋ ਮਨੁੱਖਾਂ ਸਰੀਰ ਵਿੱਚ ਜਨਮ ਲੈ ਕੇ ਸੰਸਾਰ ਤੇ ਆਏ ਨੇ, ਤੂੰ ਉਹਨਾਂ ਨੂੰ ਰੱਬ ਮੰਨਦਾ ਪਿਆ, ਉਹਨਾਂ ਦਾ ਪਿਆਰ ਛੱਡ। ਮਨੁੱਖ ਕੀ ਅਰਥ ਕੀ ਬਣਿਆ? ਪ੍ਰਕਰਨ ਦੇ ਅਨੁਸਾਰ ਬਣੇਗਾ ਕਿ ਜਿਨ੍ਹਾਂ ਮਨੁੱਖਾਂ ਨੂੰ ਤੂੰ ਰੱਬ ਕਹਿ ਕਹਿ ਕੇ ਪ੍ਰੀਤ ਕਰਕੇ ਬੈਠਾ ਹੈ, ਉਹਨਾਂ ਮਨੁੱਖਾਂ ਸਰੀਰ ਰੂਪੀ ਧਾਰੀ, ਉਹਨਾਂ ਦਾ ਪਿਆਰ, ਉਹਨਾਂ ਦੀ ਪ੍ਰੀਤ ਛੱਡ। ਕਿਉਂ? ਕਿਉਂਕਿ ਇਹ ਨਾਸ਼ ਹੋਣ ਵਾਲੇ ਨੇ ਤੇ ਪ੍ਰਮਾਤਮਾ ਤੇ ਅਬਿਨਾਸ਼ੀ ਹੈ। ਤਿਸ ਤੇ ਪਰੈ ਨਾਹੀ ਕਿਛ ਹੋਏ, ਉਸ ਤੋਂ ਪਰੇ, ਭਾਵ ਕਿ ਉਸ ਦੇ ਹੁਕਮ ਤੋਂ ਪਰੇ ਨਾਹੀ ਕਿਛ ਹੋਏ, ਕੁਛ ਵੀ ਨਹੀਂ ਹੈ, ਉਸ ਤੋਂ ਵੱਖਰਾ ਕੋਈ ਵੀ ਨਹੀਂ ਹੈ। ਸਰਬ ਨਿਰੰਤਰ ਏਕੈ ਸੋਏ। ਸਰਬ ਨਿਰੰਤਰ ਕੀ ਹੁੰਦਾ? ਲਗਾਤਾਰ ਇੱਕ ਰਸ ਵਿਆਪਕ, ਨਿਰੰਤਰ ਇੱਕ ਰਸ ਵਿਆਪਕ ਸਦੀਵੀ। ਕਹਿਣ ਲੱਗੇ ਉਹ ਪਰਮਾਤਮਾ ਸਾਰਿਆਂ ਦੇ ਵਿੱਚ ਇੱਕ ਰਸ ਵਿਆਪਕ ਹੈ। ਆਪੇ ਬੀਨਾ ਆਪੇ ਦਾਨਾ। ਉਹ ਪਰਮਾਤਮਾ, ਬੀਨਾ ਦਾ ਅਰਥ ਹੁੰਦਾ ਪਛਾਣ ਲੈਣ ਵਾਲਾ, ਦਾਨਾ ਦਾ ਅਰਥ ਹੁੰਦਾ ਸੁਜਾਨ, ਸਿਆਣਾ। ਅਸੀਂ ਕਹਿੰਦੇ ਹਾਂ ਜੀ ਬੜਾ ਦਾਨਾ ਪੁਰਸ਼ ਹੈ, ਬੜਾ ਸਿਆਣਾ, ਅਕਲਵਾਨ ਹੈ। ਵਾਹਿਗੁਰੂ ਪਰਮੇਸ਼ਰ ਸਭ ਤੋਂ ਦਾਨਾ ਹੈ, ਉਹ ਸਭ ਤੋਂ ਸੁਜਾਨ ਹੈ। ਆਪੇ ਬੀਨਾ, ਉਹ ਸਭ ਨੂੰ ਪਛਾਣ ਲੈਣ ਵਾਲਾ ਹੈ। ਅਰਥ ਕੀ ਬਣਿਆ? ਉਹ ਸਭ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ।
ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਗਹਿਰ ਗੰਭੀਰ ਗਹੀਰ ਸੁਜਾਨਾ, ਬੜਾ ਡੂੰਘਾ ਹੈ, ਗਹੀਰ ਬੜੀ ਡੂੰਘੀ ਸਮਝ ਰੱਖਣ ਵਾਲਾ ਹੈ, ਸੁਜਾਨ ਹੈ, ਉਹਦੀ ਸਮਝ ਬੜੀ ਉੱਚੀ ਹੈ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ, ਜਿਹੜਾ ਉਹ ਵਾਹਿਗੁਰੂ ਪਰਮੇਸ਼ਰ ਜਿਹੜਾ ਧਰਤੀ ਦੀ ਰੱਖਿਆ ਕਰਨ ਵਾਲਾ ਹੈ। ਕਿਰਪਾ ਨਿਧਾਨ ਦਿਆਲ ਬਖਸ਼ੰਦ, ਉਹ ਕਿਰਪਾ ਦਾ ਖਜ਼ਾਨਾ ਹੈ, ਕਿਰਪਾ ਨਿਧਾਨ ਹੈ ਉਹ। ਦਿਆਲ ਹੈ, ਉਹ ਸਾਰਿਆਂ ਤੇ ਦਇਆ ਕਰਨ ਵਾਲਾ ਹੈ। ਬਖਸ਼ੰਦ ਹੈ, ਉਹ ਸਾਰਿਆਂ ਦੇ ਗੁਨਾਹਾਂ ਨੂੰ ਬਖਸ਼ਣ ਵਾਲਾ ਹੈ। ਉਹਦਾ ਦਿਲ ਬਹੁਤ ਵੱਡਾ ਹੈ, ਉਹ ਵੱਡੇ ਵੱਡੇ ਪਾਪੀਆਂ ਨੂੰ ਵੀ ਬਖਸ਼ੰਦ ਦਿੰਦਾ ਹੈ, ਮਾਫ ਕਰ ਦਿੰਦਾ ਹੈ ਉਹ। ਕਿਰਪਾ ਨਿਧਾਨ, ਜੇ ਤੂੰ ਚਾਹੁੰਦਾ ਹੈ ਕਿਰਪਾ ਹੋਵੇ ਤੇ ਕਿਰਪਾ ਦਾ ਖਜ਼ਾਨਾ ਕੇਵਲ ਇੱਕ ਵਾਹਿਗੁਰੂ ਹੈ। ਇਸ ਕਰਕੇ ਭਾਈ ਜੇ ਤੂੰ ਰਹਿਮਤ ਤਰਸ ਚਾਹੁੰਦਾ, ਕਿਰਪਾ ਚਾਹੁੰਦਾ, ਤੇ ਕਿਰਪਾ ਕੇਵਲ ਵਾਹਿਗੁਰੂ ਪਰਮੇਸ਼ਰ ਹੀ ਕਰਦਾ ਹੁੰਦਾ ਹੈ, ਕਿਉਂਕਿ ਕਿਰਪਾ ਦਾ ਖਜ਼ਾਨਾ ਉਹੀ ਹੈ, ਕਿਰਪਾ ਨਿਧਾਨ ਹੈ ਉਹ। ਕਈ ਵਾਰ ਨਾ ਸਾਡੇ ਸਿੱਖ ਘਰਾਂ ਦੇ ਵਿੱਚ ਹੀ ਇਹ ਗੱਲਾਂ ਹੋ ਜਾਂਦੀਆਂ ਨੇ। ਕਿਰਪਾ ਨਿਧਾਨ ਤੋਂ ਮੈਨੂੰ ਗੱਲ ਚੇਤੇ ਆ ਗਈ। ਕਈ ਵਾਰ ਆਪ ਸੰਗਤਾਂ ਦੇ ਘਰਾਂ 'ਚ ਜਾਂਦੇ ਆ, ਉਹ 5 ਕੁ ਮਿੰਟ ਤੇ ਗੱਲ ਗੁਰੂ ਦੀ ਕਰਦੇ ਆ, ਵੱਧ ਤੋਂ ਵੱਧ 7 ਕੁ ਮਿੰਟ। ਉਸ ਤੋਂ ਬਾਅਦ ਗਿਆਨੀ ਜੀ ਅਸੀਂ ਫਲਾਨੇ ਬਾਬਾ ਜੀ ਕੋਲੇ ਜਾਂਦੇ ਆ, ਮਹਾਂਪੁਰਖਾਂ ਦੀ ਬੜੀ ਕਿਰਪਾ ਹੈ। ਫਿਰ ਮਹਾਂਪੁਰਖਾਂ ਤੇ ਆ ਜਾਂਦੇ ਆ। ਇਹ ਸਾਡਾ ਪੁੱਤਰ ਜੀ ਅਸੀਂ ਫਲਾਨੇ ਬਾਬਾ ਜੀ ਕੋਲੋਂ ਅਰਦਾਸ ਕਰਾਈ ਸੀ, ਉਹਨਾਂ ਦੀ ਕਿਰਪਾ ਨਾਲ ਹੀ ਹੋਇਆ। ਵੀ ਕਿਰਪਾ ਦਾ ਖਜ਼ਾਨਾ ਤੇ ਪਰਮੇਸ਼ਰ ਹੈ, ਉਹ ਕਿਰਪਾ ਨਿਧਾਨ ਤੇ ਉਹੀ ਹੈ ਨਾ। ਕਿਰਪਾ ਹੈ ਤੇ ਕੇਵਲ ਵਾਹਿਗੁਰੂ ਦੀ ਹੈ ਗੁਰਮੁਖੋ। ਕਿਸੇ ਮਨੁੱਖ ਵਿੱਚ ਕੋਈ ਤਾਕਤ ਨਹੀਂ ਹੈ ਕਿਰਪਾ ਕਰ ਸਕੇ। ਜੋ ਕੁਛ ਵੀ ਕੋਈ ਕਿਸੇ ਕੋਲੇ ਹੈ ਉਹ ਪਰਮਾਤਮਾ ਵੱਲੋਂ ਬਖਸ਼ਿਸ਼ ਕੀਤਾ ਹੋਇਆ ਹੈ। ਠੀਕ ਹੈ, ਕਿਸੇ ਨੂੰ ਪਰਮਾਤਮਾ ਨੇ ਇਹ ਰਹਿਮਤ ਕਰ ਦਿੱਤੀ, ਪਰ ਅਸਲ ਵਿੱਚ ਉਹ ਆਈ ਤੇ ਉਸ ਪਰਮੇਸ਼ਰ ਦੇ ਘਰ ਦੇ ਵਿੱਚੋਂ ਹੀ ਹੈ ਨਾ। ਇਸ ਕਰਕੇ ਕਿਰਪਾ ਨਿਧਾਨ, ਕਿਰਪਾ ਦਾ ਖਜ਼ਾਨਾ ਉਹ ਇੱਕ ਪਰਮੇਸ਼ਰ ਵਾਹਿਗੁਰੂ ਹੈ। ਦਿਆਲ ਬਖਸ਼ੰਦ, ਉਹ ਦਇਆ ਵਾਲਾ ਹੈ, ਉਹ ਸਭ ਨੂੰ ਬਖਸ਼ੰਦ ਕਰਨ ਵਾਲਾ ਹੈ। ਸਾਧ ਤੇਰੇ ਕੀ ਚਰਨੀ ਪਾਉ ਨਾਨਕ ਕੈ ਮਨ, ਨਾਨਕ ਦੇ ਮਨ ਵਿੱਚ ਇਹ ਅਨਰਾਓ, ਅਨਰਾਓ ਹੁੰਦਾ ਤਾਂਘ, ਲਾਲਸਾ, ਖਿੱਚ। ਕਹਿਣ ਲੱਗੇ ਹੇ ਵਾਹਿਗੁਰੂ, ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਹੇ ਨਾਨਕ ਜੀ, ਨਾਨਕ ਦੇ ਮਨ ਵਿੱਚ ਇਹ ਖਿੱਚ ਹੈ, ਇਹ ਤਾਂਘ ਹੈ, ਇਹੀ ਇੱਕ ਆਸ ਹੈ। ਕੀ ਆਸ ਹੈ? ਸਾਧ ਤੇਰੇ ਕੀ ਚਰਨੀ ਪਾਉ, ਮੈਂ ਤੇਰੇ ਸਾਧ ਜਨਾਂ ਦੇ, ਤੇਰੇ ਨਾਮ ਜਪਣ ਵਾਲਿਆਂ ਦੇ, ਹੇ ਪ੍ਰਭੂ, ਤੇਰਾ ਸਿਮਰਨ ਕਰਨ ਵਾਲਿਆਂ ਦੇ ਚਰਨਾਂ ਵਿੱਚ ਪੈ ਜਾਵਾਂ, ਉਹਨਾਂ ਦੀ ਸੰਗਤ ਵਿੱਚ ਬੈਠ ਜਾਵਾਂ, ਉਹਨਾਂ ਦੇ ਮਿਲਾਪ ਨਾਲ ਮੈਨੂੰ ਪ੍ਰਾਪਤ ਹੋ ਜਾਵੇ। ਬਸ ਇਹੀ ਮੇਰਾ ਅਨਰਾਉ ਹੈ, ਇਹੀ ਮੇਰੇ ਮਨ ਦੀ ਇੱਛਾ, ਇਹੀ ਮੇਰੇ ਮਨ ਦੀ ਲਾਲਸਾ ਹੈ। ਬਸ ਗੁਰਮੁਖੋ, ਅਸੀਂ ਵੀ ਇਹੀ ਅਨਰਾਉ ਰੱਖੀਏ, ਇਹੀ ਖਿੱਚ, ਇਹੀ ਤਾਂਘ ਸਾਡੇ ਮਨ ਵਿੱਚ ਹੋਵੇ ਕਿ ਹੇ ਵਾਹਿਗੁਰੂ, ਤੇਰੇ ਸਾਧ ਜਨਾਂ ਦੀ, ਤੇਰਾ ਸਿਮਰਨ ਕਰਨ ਵਾਲਿਆਂ ਦੀ, ਤੇਰੀ ਬੰਦਗੀ ਕਰਨ ਵਾਲਿਆਂ ਦੀ ਸੰਗਤ ਸਾਨੂੰ ਪ੍ਰਾਪਤ ਹੋਵੇ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ।